ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਇੱਕ ਪਾਸੇ ਸ਼੍ਰੋਮਣੀ Akali Dal ਦੀ punjab ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਦੂਜੇ ਪਾਸੇ Akali Dal ਨੂੰ 2 ਵੱਡੇ ਝਟਕੇ ਲੱਗੇ ਨੇ। ਇੱਕ ਅਕਾਲੀ ਆਗੂ ਦਾ ਪੁੱਤਰ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਹੈ। ਉਸ ਵਿੱਚ ਕੀ ਖੁਲਾਸੇ ਸਾਹਮਣੇ ਆਏ ਨੇ, ਹੁਣ ਤੱਕ ਕੀ ਕੁਝ ਨਿਕਲ ਕੇ ਵੱਡੀ ਅਪਡੇਟ ਆਈ ਹੈ, ਉਸ ਦੇ ਮੁਤਲਕ ਚਰਚਾ ਕਰਾਂਗੇ। ਤੇ ਉਧਰ ਇੱਕ ਸੀਨੀਅਰ ਅਕਾਲੀ ਆਗੂ ਦਾ ਪਰਿਵਾਰ Akali Dal ਨੂੰ ਝਟਕਾ ਦੇਣ ਜਾ ਰਿਹਾ ਹੈ, Akali Dal ਨੂੰ ਛੱਡ ਸਕਦਾ ਹੈ, ਕਿਹੜੀ ਪਾਰਟੀ 'ਚ ਜਾ ਸਕਦਾ ਹੈ ਤੇ ਉਹ ਕਿਸ ਅਕਾਲੀ ਆਗੂ ਦਾ ਪਰਿਵਾਰ ਹੈ ਤੇ ਹਾਲਾਤ ਕੀ ਰਹਿਣ ਵਾਲੇ ਨੇ ਚੋਣਾਂ ਤੋਂ ਪਹਿਲਾਂ, ਇਸ ਨੂੰ ਲੈ ਕੇ ਚਰਚਾ ਕਰਾਂਗੇ। ਪ੍ਰੋਗਰਾਮ 'ਚ ਦੋਵੇਂ ਖਬਰਾਂ ਤੇ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਮੁੱਚੇ ਸਰੋਤਿਆਂ ਨੂੰ, ਦੇਸ਼ ਤੇ ਵਿਦੇਸ਼ਾਂ ਵਿੱਚ ਬੈਠਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਤੁਸੀਂ ਪੂਰੇ ਮਾਮਲੇ ਤੋਂ ਜਾਣੂ ਹੋ, ਕਿਵੇਂ ਦੇਖਦੇ ਹੋ? ਸੁੱਚਾ ਸਿੰਘ ਲੰਗਾਹ ਇੱਕ ਵੱਡੇ ਲੀਡਰ ਨੇ ਸ਼੍ਰੋਮਣੀ Akali Dal ਦੇ, ਪਹਿਲਾਂ ਉਹਨਾਂ ਨੂੰ ਬਾਹਰ ਵੀ ਕੱਢ ਦਿੱਤਾ ਗਿਆ, ਤੁਹਾਨੂੰ ਪਤਾ ਕਿ ਕਿਹੜੀ ਘਟਨਾ ਵਾਪਰੀ ਸੀ, ਫਿਰ ਵਾਪਸ ਵੀ ਉਹ Akali Dal ਦੇ ਵਿੱਚ ਸ਼ਾਮਲ ਹੋਏ ਤੇ ਹੁਣ ਉਹਨਾਂ ਦੇ ਪੁੱਤਰ ਨੂੰ ਗ੍ਰਿਫਤਾਰ ਕੀਤਾ ਗਿਆ। 4 ਲੜਕੇ ਸੀ, ਪੰਜਵੀਂ ਲੜਕੀ ਸੀਗੀ। ਤਾਂ ਕਿਵੇਂ ਦੇਖਦੇ ਹੋ ਇਹ ਪੂਰੇ ਮਾਮਲੇ ਨੂੰ ਤੇ ਇਹਦੇ ਵਿੱਚ ਕੀ ਕੁਝ ਖੁਲਾਸੇ ਪੁਲਿਸ ਨੇ ਹੁਣ ਤੱਕ ਕੀਤੇ ਆ?
ਚੱਠਾ ਸਾਹਿਬ, ਬਹੁਤ ਹੀ ਮੰਦਭਾਗੀ ਖਬਰ ਹੈ। ਜਿੱਦਾਂ ਪੁਰਾਣੇ ਸਿਆਣੇ ਕਹਿੰਦੇ ਕਿ ਪਿਓ ਪਰ ਪੂਤ, ਪਿਤਾ ਪਰ ਘੋੜਾ, ਬਹੁਤਾ ਨੀ ਜੇ ਥੋੜਾ ਥੋੜਾ। ਜਿੱਦਾਂ ਦੀ ਪਰਿਵਾਰਕ ਪਿਛੋਕੜ ਹੁੰਦੀ ਹੈ, ਜਿੱਦਾਂ ਕਿ ਪਰਿਵਾਰ ਦੀ ਸੋਚ ਹੁੰਦੀ ਹੈ, ਪਰਿਵਾਰ ਦਾ ਕਾਰੋਬਾਰ ਹੁੰਦਾ ਹੈ, ਪਰਿਵਾਰ ਧੰਦਾ ਕਰਦਾ, ਅੱਗੇ ਔਲਾਦ ਵੀ ਉੱਦਾਂ ਦੇ ਹੀ ਧੰਦੇ ਕਰਦਾ। ਤਾਂ ਹੀ ਸਿਆਣਿਆਂ ਨੇ ਕਿਹਾ ਪਿਓ ਪਰ ਪੂਤ, ਪਿਤਾ ਪਰ ਘੋੜਾ, ਬਹੁਤਾ ਨਹੀਂ ਜੇ ਥੋੜਾ ਨਹੀਂ ਹੁੰਦਾ ਤਾਂ ਅਸ। ਖਬਰ ਇਹ ਹਿਮਾਚਲ ਪ੍ਰਦੇਸ਼ ਦੇ ਸ਼ਿਮਲੇ ਦੀ ਖਬਰ ਹੈ ਕਿ ਪੁਰਾਣੇ ਬੱਸ ਅੱਡੇ ਦੇ ਨੇੜੇ ਇੱਕ ਫੋਟੋ ਮਿਲੀ, ਉਹਨਾਂ ਛਾਪਾ ਮਾਰਿਆ। ਉੱਥੇ ਛਾਪਾ ਮਾਰ ਕੇ 4 ਨੌਜਵਾਨ ਤੇ ਇੱਕ ਲੜਕੀ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਦੇ ਵਿੱਚ ਉਹਨਾਂ ਕੋਲੋਂ 42.99 ਗ੍ਰਾਮ ਚਿੱਟਾ, ਜਿਹਨੂੰ ਆਪਾਂ ਸਮੈਕ ਕਹਿੰਦੇ ਆ, ਉਹ ਉਹਨਾਂ ਦੇ ਕੋਲੋਂ ਪ੍ਰਾਪਤ ਹੋਈ। ਜਦੋਂ ਪੁਲਿਸ ਨੇ ਸਖਤੀ ਦੇ ਨਾਲ ਪੁੱਛ ਤਾਂ ਇਹ ਪਤਾ ਲੱਗਿਆ ਕਿ ਇੱਕ ਪ੍ਰਕਾਸ਼ ਸਿੰਘ ਪੁੱਤਰ ਸੁੱਚਾ ਸਿੰਘ ਲੰਗਾਹ, ਸਾਬਕਾ ਅਕਾਲੀ ਮੰਤਰੀ ਦਾ ਬੇਟਾ ਹੈ, ਜਿਹਦੀ ਕਿ ਰਿਹਾਇਸ਼ ਉਹਨੇ ਚੰਡੀਗੜ੍ਹ ਦੇ ਵਿੱਚ 552 ਕੋਠੀ 136 ਦੇ ਵਿੱਚ ਰੱਖੀ। ਉਹ ਸਾਬਤ ਹੋਇਆ ਵੀ ਇਹ।
ਉਹਦੇ ਨਾਲ ਜਿਹੜੇ 4 ਸਾਥੀ ਸਨ, ਇੱਕ ਦੀ ਜਿਹੜੀ ਪਛਾਣ ਹੋਈ ਹੈਗੀ ਹੈ ਉਹ ਬਲਵਿੰਦਰ ਸਿੰਘ ਨਵਾਂ ਗਰਾਉਂ, ਤੇ ਇੱਕ ਦੀ ਪਛਾਣ ਹੋਈ ਹੈ ਅਜੇ ਕੁਮਾਰ ਨੂਰ, ਇੱਕ ਦੀ ਪਛਾਣ ਹੋਈ ਹੈ ਸ਼ੁਭਮ ਕੌਂਸਲ, ਮਕਾਨ ਨੰਬਰ 204 ਬਲਾਕ ਏ ਚੰਡੀਗੜ੍ਹ ਵਿੱਚ। ਤੇ ਲੜਕੀ ਦਾ ਨਾਂ ਅਜੇ ਤੱਕ ਪੁਲਿਸ ਨੇ ਤਫਤੀਸ਼ ਕਰ ਰਹੀ ਹੈ ਕਿ ਉਹ ਸਮਗਲਿੰਗ ਗੈਂਗ ਦੀ ਮੈਂਬਰ ਹੈ ਜਾਂ ਇਹਨਾਂ ਦੀ ਦੋ ਨਾਲ ਸੀ, ਕਿਉਂਕਿ ਮਾਮਲਾ ਬਹੁਤ ਗੰਭੀਰ ਹੈ। ਇਸੇ ਤਰ੍ਹਾਂ ਦੇ ਮਾਮਲੇ ਦੇ ਵਿੱਚ ਆਸ ਸਿੰਘ ਹੈ, ਇਹਦੇ ਪਿਤਾ ਸੁੱਚਾ ਸਿੰਘ ਲੰਗਾਹ, ਇੱਕ ਬਹੁਤ ਸਮੇਂ ਪਹਿਲਾਂ ਇੱਕ ਅਸ਼ਲੀਲ ਆਡੀਓ ਪ੍ਰਕਾਸ਼ਿਤ ਹੋਈ ਸੀ, ਹਲਚਲੀ ਮਚਾ ਦਿੱਤੀ। ਇਸ ਵੀਡੀਓ ਨੇ ਸੁੱਚਾ ਸਿੰਘ ਲੰਗਾਹ ਦਾ ਐਡਾ ਉੱਚਾ ਕਿਰਦਾਰ ਸੀ ਜਿਹੜਾ ਉਹ ਗੁਰਦਾਸਪੁਰ ਦਾ ਇਲਾਕਾ ਉਹਨੂੰ ਬਹੁਤ ਮੰਨਦਾ ਸੀ, ਇਮਾਨਦਾਰ, ਬਹੁਤ ਵਧੀਆ, ਹਰ ਪੱਖੋਂ ਉਹਦੀ ਪੂਰੀ, ਪਰ ਉਸ ਵੀਡੀਓ ਨੇ ਉਹਦਾ ਕੱਖ ਨਹੀਂ ਛੱਡਿਆ ਹੈਗਾ। ਇੱਥੇ ਤੱਕ ਕਰਤਾ ਕਿ ਸ਼੍ਰੋਮਣੀ Akali Dal ਨੂੰ ਉਹਨਾਂ ਨੂੰ ਮੁੱਢ ਖਾਰਜ ਕਰਤਾ। ਖਾਰਜ ਕਰਨ ਤੋਂ ਬਾਅਦ ਬਹੁਤ ਦੇਰ ਉਹ ਆਪਣੇ ਘਰ ਰਿਹਾ, ਲੇਕਿਨ ਫਿਰ ਉਹਨੇ ਕਿਹਾ ਵੀ ਜੇ ਮੈਂ ਅਕਾਲੀ ਹਾਂ ਤਾਂ ਅਕਾਲੀ ਜੰਮਿਆ, ਅਕਾਲੀ ਮਰਾਂ, ਮੈਨੂੰ ਮੁੜ ਪੰਥ ਦੇ ਵਿੱਚ। ਤੇ ਉਸ ਨੇ ਬਹੁਤ ਸਮਾਂ ਜਾ ਕੇ ਦਰਬਾਰ ਸਾਹਿਬ ਪਾਠ ਕਰਨੇ ਅਕੇਲੀ ਦਾ ਰੱਖ ਲਿਆ ਤੇ ਅਖੀਰ ਪੇਸ਼ ਹੋਇਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਕਿ ਮੇਰੇ ਤੋਂ ਬੱਜਰ ਗੁਨਾਹ ਗਲਤੀ ਹੋਈ ਹੈ, ਮੈਨੂੰ ਮਾਫ਼ ਕੀਤੀ ਜਾਵੇ, ਮੈਨੂੰ ਜੋ ਮਰਜ਼ੀ ਸਜ਼ਾ। ਪੰਥ ਬਖਸ਼ਣਹਾਰ ਹੈ। ਪੰਥ ਨੇ ਉਹਨਾਂ ਨੂੰ ਲੰਮੇ ਸਮੇਂ ਬਾਅਦ ਇਲੈਕਸ਼ਨਾਂ ਦੇ ਨੇੜੇ ਜਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਪੰਥ ਦੇ ਵਿੱਚ ਅਜੇ ਉਹ ਜ਼ਖਮ ਮਿਲਿਆ ਨਹੀਂ ਸੀ, ਉਹ ਜ਼ਖਮ ਦੇ ਅਜੇ ਖੰਡੂਰ ਨਹੀਂ ਸੀ ਆਏ ਜਿਹਨੂੰ ਆਪਾਂ ਮਰੀ, ਉਹਦੇ ਉੱਤੇ ਨਵਾਂ ਜ਼ਖਮ ਉਹਦੇ ਬੇਟੇ ਨੇ ਕਰ ਦਿੱਤਾ। ਉਹ ਨੰਬਰ 1 ਕਿ ਆਹ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਤਾਂ ਸਾਡੇ ਸ਼੍ਰੋਮਣੀ Akali Dal punjab ਬਚਾਓ ਯਾਤਰਾ ਚੱਲ ਰਿਹਾ ਵੀ ਨਸ਼ਿਆਂ ਤੋਂ ਬਚਾਓ, ਇਹਨਾਂ ਚੋਰਾਂ ਠੱਗਾਂ ਤੋਂ ਬਚਾਓ। ਇੱਕ ਪਾਸੇ ਜੇ ਅਕਾਲੀ ਲੀਡਰ ਦਾ ਪੁੱਤ ਹੀ ਨਸ਼ੇ ਦੇ ਕੇਸ ਵਿੱਚ ਫਸ ਜਾਏ ਤਾਂ ਉਹ ਬੜਾ ਅਸਰ ਉਸ ਪਾਰਟੀ ਦੇ ਉੱਤੇ। ਦੂਜੀ ਗੱਲ ਰਹੀ ਜਿਹੜੀ ਲੜਕੀ ਦੇ ਨਾਲ ਹੈ, ਉਹ ਲੜਕੀ ਕੌਣ ਹੈ, ਕਿੱਥੋਂ ਹੈ, ਕਿਵੇਂ ਹੈ, ਕਿ ਇਹਦੀ ਵੀ ਇਨਕੁਆਰੀ। ਤੇ ਜਦੋਂ ਇਹ ਗੱਲ ਕਲੀਅਰ ਆ ਗਈ, ਇਹਦਾ ਵੀ ਅਸਰ ਸੁੱਚਾ ਸਿੰਘ ਦੇ ਉੱਤੇ, ਕਿਉਂਕਿ ਹੁਣ ਇਲੈਕਸ਼ਨਾਂ ਆ ਗਈਆਂ ਨੇ, ਇਲੈਕਸ਼ਨਾਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ, ਗੁਰਦਾਸਪੁਰ ਤੋਂ ਕਾਫੀ ਸਰਗਰਮ, ਕਾਫੀ ਲੋਕ ਮੁੜ ਕੇ ਉਹ ਪੁਰਾਣੀ ਫਿਲਮ ਦੇ ਨਾਲ, ਪਿਓ ਦੀ ਫਿਲਮ ਨਾਲ ਪੁੱਤ ਦੀ ਫਿਲਮ ਵੀ ਲੱਗ ਜੂਗੀ। ਤੇ ਕੋਈ ਪਰਿਵਾਰ ਕਿੰਨੇ।
ਇਸ ਲਈ ਉਹਦੇ ਹੱਕ 'ਚ ਬਹੁਤ ਮਾੜਾ ਅਸਰ ਪਊਗਾ। ਇਸ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਕੀ ਫੈਸਲਾ ਕਰਦਾ, ਸਟੈਂਡ ਲੈਂਦਾ, ਕੀ ਹੱਕ ਪੂਰ।
ਡਾਕਟਰ ਸਾਹਿਬ, ਭਾਵੇਂ ਕਿਸੇ ਵੀ ਪਾਰਟੀ ਦੇ ਵਿੱਚ ਕੋਈ ਇਦਾਂ ਦਾ ਲੀਡਰ ਹੋਵੇ ਜਾਂ ਕੋਈ ਇਦਾਂ ਦਾ ਕਾਰਨਾਮਾ ਸਾਹਮਣੇ ਆ ਜਾਵੇ ਤਾਂ ਉਸ ਪਾਰਟੀ ਖਿਲਾਫ ਵਿਰੋਧੀਆਂ ਨੂੰ ਬੋਲਣ ਦਾ ਮੌਕਾ ਮਿਲ ਜਾਂਦਾ। ਤੁਸੀਂ ਵੀ ਗੱਲ ਕੀਤੀ ਹੈ ਕਿ ਇਲੈਕਸ਼ਨ ਹੈ ਜਿਹੜੀ ਉਹ ਅਨਾਉਂਸ ਹੋ ਚੁੱਕੀ ਹੈ, ਲੋਕ ਸਭਾ ਦੀ ਚੋਣ ਹੈ, ਤਾਂ ਇਸ ਪੂਰੇ ਮਾਮਲੇ ਤੋਂ ਬਾਅਦ ਕੀ ਲੱਗਦਾ ਵੀ ਵਿਰੋਧੀ ਨੇ ਜਿਹੜੇ ਫਿਰ ਇਹ ਪੂਰੇ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਨਗੇ ਜਾਂ ਫਿਰ ਇਸ ਪਰਿਵਾਰ ਨੂੰ ਹੀ ਘੇਰਨਗੇ?
ਚੱਠਾ ਸਾਹਿਬ ਦੇਖੋ, ਪਰਿਵਾਰ ਤਾਂ ਘੇਰਨਾ ਹੀ ਘੇਰਨਾ, ਕਿਉਂਕਿ ਪਰਿਵਾਰ ਦੇ ਲੜਕੇ ਨੇ, ਸਿੰਘ ਦੇ ਬੇਟੇ ਨੇ ਕੰਮ ਕੀਤਾ। ਉਹ ਕਿਹੜੀ ਪਾਰਟੀ ਨਾਲ ਜੁੜਿਆ ਹੋਇਆ? ਅਕਾਲੀ ਦਲ ਜੁੜਿਆ ਹੋਇਆ। ਅਕਾਲੀ ਦਲ ਨਾਲ ਜੁੜਨ ਦੇ ਉੱਤੇ ਕੁਛ ਤਾਂ ਅਕਾਲੀ ਦਲ ਦਾ ਪਿਛਲੇ ਸਮੇਂ ਤੋਂ ਸੀਗਾ ਡਾਊਨਫਾਲ ਚੱਲ ਰਿਹਾ ਸੀ। ਹੁਣ ਸੁਖਬੀਰ ਸਿੰਘ ਬਾਦਲ ਨੇ ਪੰਥਕ ਏਕਤਾ ਲਿਆ ਕੇ ਸਾਰੇ ਲੀਡਰ ਨਾਲ ਲਾ ਕੇ ਤੋਰਿਆ ਸੀ। ਉਹਦੇ ਵਾਸਤੇ ਵੀ ਜੇ ਸ਼੍ਰੋਮਣੀ ਅਕਾਲੀ ਦਲ ਕੋਈ ਵਧੀਆ ਤਕੜਾ ਸਟੈਂਡ ਨਹੀਂ ਲੈਂਦਾ ਇਹਦੇ ਖਿਲਾਫ, ਤਾਂ ਇਹਨਾਂ ਦੀ ਪਾਰਟੀ ਦਾ ਨੁਕਸਾਨ ਹੋ ਸਕਦਾ ਹੈ। ਉਹ ਇਹ ਗੱਲ ਕਹੂਗੀ ਆਪੋਜੀਸ਼ਨ ਪਾਰਟੀ ਵੀ, ਦੇਖੋ ਇਹ ਤਾਂ ਉਹ ਲੋਕ ਨੇ ਜਿਹੜੇ ਕਿ ਸਮਗਲਿੰਗ ਵੀ ਕਰਦੇ ਨੇ ਤੇ ਅਸ਼ਲੀਲ ਦੇ ਨਾਲ ਲੜਕੀਆਂ ਔਰਤਾਂ ਨੂੰ, ਇਸ ਲਈ ਇੱਕ ਵੱਡਾ ਕਲੰਕ ਹੈ ਜਿਹੜਾ ਉਹ ਇਸ ਪਰਿਵਾਰ ਤੇ ਵੀ ਲੱਗੂ। ਜੇ ਅਕਾਲੀ ਦਲ ਨੇ ਕੋਈ ਐਕਸ਼ਨ ਨਾ ਲਿਆ ਤਾਂ ਅਕਾਲੀ ਦਲ ਦੇ ਉੱਤੇ ਲੱਗ ਕੇ ਦੂਜੀਆਂ ਪਾਰਟੀਆਂ ਨੂੰ ਬੋਲਣ ਦਾ ਸਮਾਂ ਮਿਲ ਸਕਦਾ ਹੈ।
ਬਿਲਕੁਲ, ਤਾਂ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਆਪਣੀ ਛਵੀ ਨੂੰ ਬਚਾਉਣ ਵਾਸਤੇ ਵੱਡਾ ਐਕਸ਼ਨ ਲੈ ਸਕਦੇ ਨੇ ਸੁੱਚਾ ਸਿੰਘ ਲੰਗਾਹ ਦੇ ਉੱਤੇ, ਤੇ ਹੁਣ ਸ਼ਾਇਦ ਕੋਈ ਮੁਆਫੀਨਾਮਾ ਵੀ ਨਾ ਹੋ ਸਕੇ। ਤੇ ਨਾਲ ਹੀ ਖਾਨਪੁਰ ਸਾਹਿਬ ਗੱਲ ਕਰਾਂਗੇ, ਫੇਰ ਬਦਲ ਬਹੁਤ ਚੱਲ ਰਿਹਾ ਪਾਰਟੀਆਂ ਦਾ, ਕੋਈ ਇਧਰੋਂ ਨਿਕਲ ਕੇ ਉਧਰ ਜਾ ਰਿਹਾ, ਤੇ ਇੱਕ ਵੱਡੇ ਪਰਿਵਾਰ ਦੀ ਗੱਲ ਆਪਾਂ ਪਹਿਲਾਂ ਵੀ ਕੀਤੀ ਹੈ, ਸਿਕੰਦਰ ਸਿੰਘ ਮਲੂਕਾ ਨੇ ਜਿਹੜੇ ਸਾਬਕਾ ਮੰਤਰੀ ਰਹੇ ਨੇ ਪੰਜਾਬ ਸਰਕਾਰ 'ਚ ਅਕਾਲੀ ਦਲ ਦੇ, ਤਾਂ ਉਹਨਾਂ ਦੇ ਨੂੰਹ ਪੁੱਤਰ ਹੁਣ ਕਹਿੰਦੇ BJP ਵੱਲ ਨੂੰ ਝਾਕ ਹੈ ਉਹਨਾਂ ਦੀ, ਕਹਿੰਦੇ ਉਹਨਾਂ ਨੇ ਜਾਣਾ ਹੀ ਜਾਣਾ ਉਧਰ ਨੂੰ। ਕਿਵੇਂ ਦੇਖਦੇ ਹੋ, ਚੋਣਾਂ ਤੋਂ ਪਹਿਲਾਂ ਛੱਡ ਸਕਦੇ ਨੇ ਅਕਾਲੀ ਦਲ?
ਚੱਠਾ ਸਾਹਿਬ, ਲੋਕ ਸਭਾ ਚੋਣਾਂ ਤੋਂ ਪਹਿਲਾਂ ਤਕਰੀਬਨ ਸਾਰੀਆਂ ਪਾਰਟੀਆਂ ਦੇ ਜਿਹੜੇ ਲੀਡਰ ਉਹ ਇਸ ਗੱਲ ਦੀ ਤਾਕ ਦੇ ਵਿੱਚ ਨੇ, ਸਾਨੂੰ ਕਿਵੇਂ ਨਾ ਕਿਵੇਂ ਸਾਡਾ ਕੁਰਸੀ ਨੂੰ ਹੱਥ ਪੈ, ਸਾਨੂੰ ਕੁਰਸੀ ਮਿਲਣੀ ਚਾਹੀਦੀ ਹੈ, ਸਾਡਾ ਲੋਕਾਂ 'ਚ ਦੀਨ ਮਾਨ ਧਰਮ ਜੋ ਮਰਜ਼ੀ ਹੋਵੇ ਨਹੀਂ ਸਾਡੇ। ਇਹ ਜਿਹੜੀ ਗੱਲ ਹੈਗੀ ਹੈ ਹੁਣ ਚੱਲ ਰਹੀ ਹੈ, ਇਹ ਅਕਾਲੀ ਦਲ ਦੇ ਸੀਨੀਅਰ ਨੇਤਾ ਅਤੇ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਅਤੇ ਉਹਨਾਂ ਦੇ ਪੁੱਤਰ ਹਰਗੁਰਪ੍ਰੀਤ ਸਿੰਘ ਦੀ ਗੱਲ ਚੱਲ ਰਹੀ ਹੈ ਕਿ ਉਹ ਬਹੁਤ ਜਲਦੀ ਹੀ ਅਕਾਲੀ ਦਲ ਅਲਵਿਦਾ ਕਹਿ ਕੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਸਕਦੇ, ਕਿਉਂਕਿ ਪਰਮਪਾਲ ਕੌਰ ਐਜੂਕੇਸ਼ਨ ਡਿਪਾਰਟਮੈਂਟ ਮਹਿਕਮਾ ਸੀ ਜਿਨ੍ਹਾਂ ਨੂੰ ਉਹ ਸਰਕਾਰ ਨੇ ਤਰੱਕੀ ਦੇ ਕੇ ਆਈ। ਜਿਵੇਂ ਆਪਾਂ ਆਮ ਕਹਿੰਦੇ ਆ, ਜੇ ਡੁੱਬਦੀ ਗੰਗਾ 'ਚ ਹੁਣ ਨਾ ਗੋਤਾ ਲਾਇਆ ਤੇ ਕਦ ਲਾਇਆ, ਤਾਂ ਵੰਡੇ ਸੀਰ ਆਪਣੇ ਨੂੰ, ਆਪਣੇ ਹੀ ਬੱਚੇ ਬਣਾਉਣੇ ਨੇ ਨਾ। ਕਿਸੇ ਨੂੰ ISS ਬਣਾ ਦਿਓ, ਕਿਸੇ ਨੂੰ ਬਣਾ ਦਿਓ, ਕਿਸੇ ਬਣਾ ਦਿਓ, ਕਿਸੇ ਲੋਕ ਜਿਹੜੇ ਮਰਜ਼ੀ ਖੂਹ ਖਾਤੇ, ਜਿਨ੍ਹਾਂ ਦੇ ਇੱਕ ਵਾਰ ਖੂਨ ਹੋ ਜਾਂਦਾ, ਮਲਾਈ ਨਹੀਂ ਹੁੰਦਾ। ਹੁਣ ਉਹਨਾਂ ਨੇ 10 ਮਹੀਨੇ ਪਹਿਲਾਂ, ਉਹਨਾਂ ਨੇ ਅਕਤੂਬਰ 'ਚ ਰਿਟਾਇਰ ਹੋਣਾ ਸੀ, ਉਹਨਾਂ ਨੇ ਪ੍ਰੀ ਰਿਟਾਇਰਮੈਂਟ ਲਈ ਤਾਂ ਹੈ ਕਿ ਕਿਸੇ ਪਾਸੋਂ ਇੰਡੀਕੇਸ਼ਨ ਆਈ ਹੈ ਕਿ ਕਿਉਂਕਿ ਪਿਛਲੇ ਸਮੇਂ ਤੋਂ ਸਿਕੰਦਰ ਸਿੰਘ ਮਲੂਕਾ ਦਾ ਸਰਦਾਰ ਬਾਦਲ ਨਾਲ ਚੰਗਾ ਸੰਬੰਧ ਨਹੀਂ। ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਉਹ ਇਹ ਖੜਦੇ ਹੁੰਦੇ ਸੀ, ਉਹ ਟਿਕਟ ਸੁਖਬੀਰ ਹਰਸਿਮਰਤ ਕੌਰ ਨੇ ਕੱਟ ਕੇ ਜਗਮੀਤ ਬਰਾੜ ਨੂੰ ਦੇ ਦਿੱਤੀ ਸੀ। ਇਹ ਉਸ ਗੱਲ ਤੋਂ ਬਹੁਤ ਨਾਰਾਜ਼ ਚੱਲਿਆ ਕਿ ਮੇਰੀ ਉਹ ਆਪਣੀ ਸੀਟ ਹੈ, ਮੈਂ ਸੀਟ ਤੇ ਕੰਮ ਕਰਦਾ ਤੇ ਤੁਸੀਂ ਮੈਨੂੰ ਇਸ ਦੇਣ ਦੀ ਬਜਾਏ ਮੇਰੇ ਵਿਰੋਧੀ ਨੂੰ ਦੇ ਦਿੱਤੀ ਹੈ ਜਗਮੀਤ ਬਰਾੜ ਨੂੰ, ਤੇ ਇਹਨਾਂ ਨੂੰ ਰਾਮਾ ਮੰਡੀ ਤੋਂ ਖੜਾ ਕੀਤਾ। ਉਹ ਗੱਲ ਅੰਦਰੇ ਅੰਦਰ ਇਹਨਾਂ ਦੇ ਮਨ ਵਿੱਚ ਆ ਰਹੀ ਸੀ। ਇਹਨਾਂ ਨੇ ਇਸ ਸਮੇਂ ਦੀ ਭਾਲ ਕੀਤੀ ਕਿ ਉਸ ਗੱਲ ਦਾ ਬਦਲਾ ਲੈਣ ਦਾ ਜਾਂ ਸਿਲਾ ਸੁਣਾਉਣ ਦਾ ਸਮਾਂ ਆਇਆ, ਕਿਉਂਕਿ BJP ਨੂੰ ਵੀ ਪੰਜਾਬ ਦੇ ਵਿੱਚ ਸਿਆਸੀ ਉਹਨਾਂ ਲੋਕਾਂ ਦੀ ਲੋੜ ਹੈ ਜਿਨ੍ਹਾਂ ਲੋਕਾਂ ਦਾ ਅਸਰ ਲੋਕਾਂ ਦੇ ਵਿੱਚ ਹੋਵੇ। ਇਸ ਲਈ ਉਹਨਾਂ ਨੇ ਬਹੁਤ ਜਿੱਦਾਂ ਹੁੰਦਾ ਵੀ ਦੁਖਦੇ ਤੇ ਚੋਟ ਮਾਰਨ ਵਾਲੀ ਗੱਲ ਹੈ, ਤੇ ਉਹਨਾਂ ਨੇ ਪਰਮਪਾਲ ਕੌਰ ਦੇ ਨਾਲ ਸੰਬੰਧ ਜੋੜ ਤੇ ਉਹਨੂੰ ਨੌਕਰੀ ਤੋਂ ਪਹਿਲਾਂ ਰਿਟਾਇਰਮੈਂਟ ਕਰਨ ਤੋਂ ਬਾਅਦ ਜਿਹੜਾ ਅੰਦਰਲਾ ਆਇਆ, ਇਹ ਤਕਰੀਬਨ ਆਮ ਲੋਕਾਂ ਦੇ ਮਨ ਦੇ। ਪਰ ਦੂਜੇ ਪਾਸੇ ਸਿਕੰਦਰ ਸਿੰਘ ਮਲੂਕਾ ਨੂੰ ਜਦੋਂ ਉਹ ਇਸ ਤੇ ਚੁੱਪ ਧਾਰੀ ਹੋਈ ਹੈ, ਕੋਈ ਗੱਲ ਨਹੀਂ ਕਰ ਰਹੇ ਕਿ ਕੀ ਨਹੀਂ। ਪਰ ਦੇਖੋ, ਪਿਓ ਦੇ ਬਿਨਾਂ ਪੁੱਛੇ ਕੋਈ ਪੁੱਤਰ ਜਾਂ ਨੂੰਹ ਗੱਲ ਨਹੀਂ ਕਰ ਸਕਦੀ, ਕਿਉਂਕਿ ਅੰਦਰ ਖਾਤੇ ਹੁਣ ਦੇਖ ਲਓ, ਪ੍ਰਤਾਪ ਸਿੰਘ ਬਾਜਵਾ ਦਾ ਪਰਿਵਾਰ ਦੇਖ ਲਓ, ਪ੍ਰਤਾਪ ਸਿੰਘ ਬਾਜਵਾ ਇੱਧਰ ਹੈ, ਦੂਜਾ ਭਰਾ ਉਹਦਾ BJP। ਇਸ ਲਈ ਇਹ ਸਿਆਸੀ ਆਪਣੀਆਂ ਜਿਹੜੀਆਂ ਤੰਦਾਂ ਨੇ ਸਾਰੇ ਪਾਸੇ ਹੀ ਫੜ ਕੇ ਰੱਖਦੇ ਨੇ ਕਿ ਜੇ ਸਾਨੂੰ ਕਿਸੇ ਪਾਸੇ ਦੀ ਲੋੜ ਹੋਵੇ ਅਸੀਂ ਉਸ ਤੰਦ ਨੂੰ ਖਿੱਚ, ਪਰ ਹੈ ਇਹ ਖਤਰਨਾਕ, ਕਿਉਂਕਿ ਜਦੋਂ ਪਾਰਟੀ ਪਿੱਛੇ ਤੁਸੀਂ ਸਾਰਾ ਕੁਝ ਕਰਦੇ ਹੋ, ਲੋਕ ਤੁਹਾਨੂੰ ਉਹ ਪਾਰਟੀ ਪਿੱਛੇ ਲੱਗ ਕੇ ਵੋਟਾਂ ਪਾਉਂਦੇ ਨੇ, ਆਪਣੀਆਂ ਦੁਸ਼ਮਣੀਆਂ ਪਿੰਡਾਂ ਦੇ ਵਿੱਚ ਹੋ ਜਾਂਦੀਆਂ ਵੀ ਮੈਂ ਅਕਾਲੀ ਹਾਂ, ਉਹ ਕਾਂਗਰਸੀ ਹੈ, ਉਹ ਫਲਾਣਾ ਹੈ, ਤੇ ਇਹ ਮਿਲਣ ਲੱਗੇ ਇੱਕ ਮਿੰਟ ਨਹੀਂ ਲਾਉਂਦੇ ਹੈਗੇ। ਤੇ ਇਸ ਲਈ akalidal ਵਾਸਤੇ ਮੈਂ ਜੇਕਰ ਕੋਈ ਸਖਤ ਐਕਸ਼ਨ Akali Dal ਨੇ ਨਾ ਲਿਆ ਤਾਂ ਉਹਦੇ ਵਾਸਤੇ ਖਤਰੇ ਦੀ ਘੰਟੀ। ਦੂਜੇ
ਪਰ ਸਾਹਿਬ, ਇੱਕ ਪਾਸੇ ਹੁੰਦਾ ਕਿ ਇੱਕ ਪਾਰਟੀ ਇੱਕ ਟਿਕਟ ਇੱਕ ਪਾਰਟੀ ਦੀ ਗੱਲ ਕਰਦੀਆਂ ਨੇ ਪਾਰਟੀਆਂ, congress ਨੇ ਵੀ ਪਹਿਲਾਂ ਕਰੀ ਸੀ, ਹੁਣ Akali Dal ਨੇ ਵੀ ਕੀਤੀ ਹੋਈ ਹੈ ਵੀ ਇੱਕ ਪਰਿਵਾਰ ਇੱਕ ਟਿਕਟ। ਇਹ ਤਾਂ ਚਲੋ ਵੱਖਰੀ ਗੱਲ ਹੈ, ਪਰ ਇੱਕ ਪਰਿਵਾਰ ਇੱਕ ਪਾਰਟੀ ਵਾਲਾ ਸਿਸਟਮ ਵੀ ਤੁਸੀਂ ਮੰਨਦੇ ਹੋਣਾ ਚਾਹੀਦਾ। ਪਹਿਲਾਂ ਕੈਪਟਨ ਕਾਫੀ ਦੇਰ ਤੋਂ BJP ਚਲੇ ਗਏ ਹੋਏ ਨੇ, ਉਹਨਾਂ ਦੀ ਵਾਈਫ ਨੇ ਬਾਅਦ ਚੋਂ ਛੱਡੀ ਹੈ congress, ਤੇ ਉਧਰ ਪ੍ਰਤਾਪ ਸਿੰਘ ਬਾਜਵਾ congress 'ਚ ਨੇ, ਫਤਿਹ ਜੰਗ ਬਾਜਵਾ BJP 'ਚ ਨੇ, ਜਸਕੰਦਰ ਸਿੰਘ ਮਲੂਕਾ Akali Dal 'ਚ ਨੇ, ਉਹਨਾਂ ਦਾ ਨੂੰਹ ਪੁੱਤਰ BJP 'ਚ ਚਲੇ ਗਏ। ਤਾਂ ਫਿਰ ਇਹ ਕਹਿ ਦਈਏ ਕਿ ਅਨੁਸ਼ਾਸਨ ਭੰਗ ਨਹੀਂ ਹੋ ਰਿਹਾ? ਤੁਸੀਂ ਮੰਨਦੇ ਹੋ ਕਿ ਜਿੱਥੇ ਇੱਕ ਟਿਕਟ ਇੱਕ ਪਰਿਵਾਰ ਦੀ ਗੱਲ ਹੁੰਦੀ ਆ, ਉੱਥੇ ਇੱਕ ਪਾਰਟੀ ਇੱਕ ਪਰਿਵਾਰ ਦੀ ਗੱਲ ਹੋਣੀ ਚਾਹੀਦੀ ਹੈ?
ਚੱਠਾ ਸਾਹਿਬ, ਸਿਕੰਦਰ ਸਿੰਘ ਮਲੂਕਾ ਅਨੁਸ਼ਾਸਨ ਕਮੇਟੀ ਦੇ ਚੇਅਰਮੈਨ Akali Dal ਦੇ, ਉਹਨਾਂ ਨੇ ਚੇਅਰਮੈਨ ਹੁੰਦੇ ਹੋਏ ਬੀਬੀ ਜਗੀਰ ਕੌਰ ਨੂੰ Akali Dal ਚੋਂ ਕੱਢਿਆ ਸੀ। ਉਹਨੇ ਵੀ ਕਿਉਂ Akali Dal ਦੇ ਇਲੈਕਸ਼ਨ ਮੈਂਬਰ ਦੇ, ਮਤਲਬ ਪ੍ਰਧਾਨ ਦੇ ਉੱਪਰ ਆਪਣੀ ਪ੍ਰਧਾਨਗੀ ਦੇ ਕਾਗਜ਼ ਭਰੇ, ਉਹਦੇ ਉੱਤੇ ਇੱਕ ਮਿੰਟ ਲੱਗਿਆ ਐਕਸ਼ਨ, ਕਿਉਂਕਿ ਜਿਵੇਂ ਹੁੰਦਾ ਨਾ ਹਾਥੀ ਦੇ ਦੰਦ ਦੇ ਹੋਰ ਹੁੰਦੇ ਆ, ਜਦੋਂ ਐਕਸ਼ਨ ਆਪਣੇ ਉੱਤੇ ਆਉਂਦਾ ਫਿਰ ਚੁੱਪ ਕਰ ਜਾਂਦੇ ਨੇ, ਫਿਰ ਗੱਲ ਵੀ ਨਹੀਂ ਕਰਦੇ। ਇਸ ਲਈ ਇਹ ਮਲੂਕਾ ਸਾਹਿਬ ਦੀ ਜ਼ਮੀਰ ਜਾਂ ਮਲੂਕਾ ਸਾਹਿਬ ਦੀ ਸੋਚ ਜਾਂ ਮਲੂਕਾ ਸਾਹਿਬ ਦੀ ਪਾਰਟੀ ਪ੍ਰਤੀ ਵਫਾਦਾਰੀ ਹੈ ਤਾਂ ਉਹਨਾਂ ਨੂੰ ਵੀ ਐਕਸ਼ਨ ਕਰਨਾ ਚਾਹੀਦਾ ਕਿ ਮੇਰਾ ਪੁੱਤਰ ਹੋਣ ਦੇ ਨਾਤੇ ਕਿਵੇਂ ਦੂਜੀ ਪਾਰਟੀ ਦੇ ਵਿੱਚ ਜਾ ਸਕਦਾ ਇਹਦੇ ਉੱਤੇ। ਇਸੇ ਤਰ੍ਹਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਜਦੋਂ ਪਾਰਟੀ ਉਹਨਾਂ ਨੇ ਲਹਿਦਾ ਬਣਾਈ ਸੀ ਤਾਂ ਉਹਦਾ ਬੇਟਾ ਬੜੀ ਦੇਰ ਤੱਕ Akali Dal ਦੇ ਵਿੱਚ ਰਿਹਾ। Akali Dal ਦਾਅਵਾ ਕਰਦਾ ਸੀ ਕਿ ਢੀਂਡਸਾ ਚਲੇ ਗਿਆ, ਚਲੇ ਗਿਆ, ਬੇਟਾ ਸਾਡੇ ਨਾਲ ਹੈ, ਪਰ ਕੁਝ ਸਮੇਂ ਬਾਅਦ ਉਹਦਾ ਬੇਟਾ ਵੀ ਉਸ ਪਾਰਟੀ। ਇਹ ਜਿਹੜੇ ਹਾਲਾਤ ਨੇ ਇਹ ਤਕਰੀਬਨ ਆਮ ਲੀਡਰਾਂ ਉਹ ਦੇਖ ਕੇ ਟੀਕਾ ਕਹਿੰਦੇ ਸਾਨੂੰ ਫਾਇਦਾ ਕਿਵੇਂ ਹੁੰਦਾ, ਕਿੱਧਰੋਂ ਹੁੰਦਾ ਤੇ ਕਿਵੇਂ ਅਸੀਂ ਲੈਣਾ। ਇਸ ਕਰਕੇ ਇਹਨਾਂ ਦੀਆਂ ਗੱਲਾਂ ਇਹੀ ਲੋਕਾਂ ਨੂੰ ਸਿਰਫ ਇਹ ਗੁੰਮਰਾਹ ਬਣਾਉਣ ਦੀ ਹੈ। ਇਹਦੇ ਵਾਸਤੇ ਸ਼੍ਰੋਮਣੀ Akali Dal ਨੂੰ ਕੋਈ ਤੁਰੰਤ ਐਕਸ਼ਨ ਕਰਨਾ ਚਾਹੀਦਾ ਕਿ ਜੇ ਇੱਦਾਂ ਕੋਈ ਐਕਸ਼ਨ ਨਹੀਂ ਕਰੂ ਤਾਂ ਹੌਲੀ ਹੌਲੀ ਘਿਰਦੇ ਘਿਰਦੇ ਬਹੁਤ ਵੱਡੇ ਹੋਰ ਵੀ ਘਿਰ ਸਕਦੇ।
ਬਿਲਕੁਲ। ਤਾਂ ਜੀ ਜੀ
ਦੂਜਾ ਪੰਜਾਬ ਬਚਾਓ ਜਿਹੜੀ ਯਾਤਰਾ ਚੱਲ ਰਹੀ ਹੈ ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਤਕਰੀਬਨ ਕਾਫੀ ਕੈਂਡੀਡੇਟਾਂ ਦਾ ਫੈਸਲਾ ਕਰ ਚੁੱਕੇ ਨੇ, ਪਰ ਐਲਾਨ ਨਹੀਂ ਅਜੇ ਕੀਤਾ ਹੈ। ਐਲਾਨ ਬਹੁਤ ਜਲਦੀ ਕਰ ਦੇਣਗੇ, ਜਿਵੇਂ ਕਿ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਨੂੰ ਟਿਕਟ ਦਾ ਹੁੰਦਾ, ਜਲੰਧਰ ਤੋਂ ਪਵਨ ਟੀਨੂ ਨੂੰ ਦਿੱਤਾ ਹੋਇਆ ਤੇ ਫਰੀਦਕੋਟ ਤੋਂ ਰਾਜਵਿੰਦਰ ਸਿੰਘ ਧਰਮਕੋਟ ਨੂੰ ਦਿੱਤਾ ਹੋਇਆ ਤੇ ਸੰਗਰੂਰ ਤੋਂ ਇਕਬਾਲ ਸਿੰਘ ਧੁੰਦਾ ਨੂੰ, ਪਟਿਆਲਾ ਤੋਂ NK Sharma ਨੂੰ, ਅਨੰਦਪੁਰ ਸਾਹਿਬ ਤੋਂ ਪ੍ਰੇਮ ਚੰਦੂਮਾਜਰਾ ਨੂੰ, ਫਿਰੋਜ਼ਪੁਰ ਤੋਂ ਬੌਬੀ ਮਾਨ ਨੂੰ, amritsar ਤੋਂ ਅਨਿਲ ਜੋਸ਼ੀ ਨੂੰ। ਇਹਨਾਂ ਨੇ ਫੈਸਲਾ ਕਿਸੇ ਟਾਈਮ ਵੀ ਐਲਾਨ ਹੋ ਸਕਦਾ। ਇਸ ਲਈ ਹਰ ਇੱਕ ਪਾਰਟੀਆਂ ਇਹ ਦੇਖ ਰਹੇ ਨੇ ਵੀ ਕਿਹੜੇ ਕੈਂਡੀਡੇਟ ਦਾ ਐਲਾਨ ਕਦੋਂ ਹੋਵੇ, ਅਸੀਂ ਉਹਦੇ ਮੁਕਾਬਲੇ ਦਾ ਭਲਵਾਨ 70 ਕਿਲੋ ਵਾਲਾ, 80 ਕਿਲੋ ਵਾਲਾ, 50 ਕਿਲੋ ਵਾਲਾ। ਇਸ ਲਈ ਪਾਰਟੀ ਦੇ ਫੈਸਲਿਆਂ ਵਿੱਚ ਦੇਰੀ।
ਬਿਲਕੁਲ, ਤਾਂ ਦੇਖਣਾ ਹੈਗਾ ਕਿ ਜਦੋਂ ਪਾਰਟੀ ਅਫੀਸ਼ੀਅਲ ਤੌਰ ਤੇ ਐਲਾਨ ਕਰਦੀ ਹੈ ਉਮੀਦਵਾਰਾਂ ਦਾ, ਉਸ ਤੋਂ ਬਾਅਦ ਕਿੰਨਾ ਕੁ ਅਸਰ ਦਿਖਾਈ ਦਿੰਦਾ ਹੈ ਅਕਾਲੀ ਦਲ ਦੇ ਹੱਕ ਦੇ ਵਿੱਚ ਲੋਕਾਂ ਦਾ। ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ, ਧੰਨਵਾਦ, ਵਾਹਿਗੁਰੂ ਜੀ ਕਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਨੂੰ ਲੈ ਕੇ ਆਪਣੇ ਵਿਚਾਰ ਰੱਖੇ ਨੇ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।